ਫੈਸਲਾ ਪਾਰਟੀ ਨੇ ਆਪਦਾ ਕਰ ਲਿਆ, ਇੰਟਰਨਲ ਫੈਸਲਾ ਸਾਡਾ ਹੋ ਚੁੱਕਿਆ ਹੈ ਔਰ ਜਿੱਦੇ ਨੋਟੀਫਿਕੇਸ਼ਨ ਹੋ ਜਾਏਗਾ, ਉਹ ਪਬਲਿਕਲੀ ਫੈਸਲਾ ਸੁਣਾ ਦਿੱਤਾ ਜਾਏਗਾ। ਔਰ ਪਹਿਲੀ ਵਾਰੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜਿਹੜਾ ਉਹ ਫੈਸਲਾ ਲਿਆ ਹੈ ਔਰ ਸਾਰੇ ਲੀਡਰ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਹੈ। ਤੋ ਜਿਹੜਾ ਹੈਗਾ ਉਹਨੂੰ ਜਿਹੜਾ ਫਾਰਮਲ ਉਹਦੀ ਅਨਾਉਂਸਮੈਂਟ ਹੈ, ਉਹ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਅਨਾਉਂਸਮੈਂਟ ਕਰਾਂਗੇ। ਮੈਂ ਤੁਹਾਨੂੰ ਕਿਹਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਅੱਜ ਤੱਕ ਇਸ ਤਰ੍ਹਾਂ ਕੋਈ ਫੈਸਲਾ ਨਹੀਂ ਅਹ, ਲਿਆ ਗਿਆ ਹੋਣਾ ਕਿਸੇ ਪਾਰਟੀ 'ਚ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਫੈਸਲਾ ਲਿਆ ਹੈ। ਜਿੱਦੇ ਨੋਟੀਫਿਕੇਸ਼ਨ ਹੋਏਗਾ, ਕਾਂਗਰਸ ਪਾਰਟੀ ਆਪਣਾ ਮੇਅਰ ਦਾ ਉਮੀਦਵਾਰ ਉਹਨੂੰ ਫਾਰਮਲੀ ਫਾਰਮਲੀ ਉਹਦੇ ਅਨਾਉਂਸ ਕਰੂਗੀ।
ਦੀ ਰਣਨੀਤੀ ਸਾਰੀ ਤਿਆਰੀ ਕਰ ਲਈ ਹੈ ਔਰ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ।
ਅੱਛਾ, ਨਹੀਂ, ਪਰ ਸਵਾਲ ਹੈ ਕੁਲਦੀਪ ਧਾਲੀਵਾਲ ਕਿਵੇਂ ਦਾ
ਕਾਂਗਰਸ ਜਿਹੜੀ ਸਵਾਲ ਤੇ ਇਹ ਹੈ ਜੀ
ਮੈਂ ਤੁਹਾਨੂੰ ਇਹ ਕਿਹਾ ਕਿ ਉਹਨਾਂ ਦੇ ਖੋਖਲੇ ਦਾਅਵੇ ਆ,
ਦਾਅਵਾ ਕਰ
ਸਰ,
ਝੂਠੇ ਦਾਅਵੇ ਆ, ਉਹਨਾਂ ਦੇ ਦਾਅਵਿਆਂ ਦੇ ਵਿੱਚ ਕੋਈ ਦਮ ਨਹੀਂ।
ਉਹ ਡਾਕਟਰ ਸਾਹਿਬ, ਉਹ ਚੌਵੀ ਤੋਂ ਸੈਂਤੀ ਪਹੁੰਚ ਗਏ, ਤੁਸੀਂ ਚਾਲੀ ਤੋਂ ਇਕਤਾਲੀ ਪਹੁੰਚੇ ਹੋ।
ਉਹ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਕਿ ਸਾਡੇ ਇਕਤਾਲੀ ਆ, ਉਹ ਛਿੱਕੇ ਮੰਦ ਹੈ, ਜਿਹੜਾ ਉਹ ਹੈ ਉਹ ਭਾਣ ਹੈ, ਉਹ ਖਿੱਲਰ ਜਾਣਾ ਜਦੋਂ ਮਰਜ਼ੀ, ਫਿਕਰ ਨਾ ਕਰੋ।
ਨਹੀਂ, ਪਰ ਡਾਕਟਰ ਸਾਹਿਬ ਕਹਿੰਦੇ ਕਾਂਗਰਸ ਖਿਲਾਰਾ ਹੈ।
ਮੈਂ ਮੈਂ ਤੁਹਾਨੂੰ ਕਹਾ ਜਲਦੀ ਆਣਗੇ, ਵੇਟ ਕਰੋ।
ਨਹੀਂ, ਕੋਈ ਡਾਕਟਰ ਸਾਹਿਬ, ਪਰ ਸਵਾਲ ਹੈ ਕਿ ਪੰਜ ਕਿਵੇਂ
ਅੱਜ ਅੱਜ
ਨਹੀਂ ਨਹੀਂ
ਆਣਗੇ?
ਡਾਕਟਰ ਸਾਹਿਬ, ਅੱਜ ਵੋਟਾਂ ਵੋਟਾਂ ਹੋਈਆਂ ਨੇ, ਜਿਹੜੇ ਜਿੱਤੇ ਨੇ ਕੌਂਸਲਰ ਉਹਨਾਂ ਦੀ ਵੋਟਾਂ ਪਾਈ ਗਈ
ਡਾ-
ਨਹੀਂ ਨਹੀਂ ਨਹੀਂ, ਕੋਈ ਕੋਈ ਵੋਟਾਂ ਨਹੀਂ, ਕੋਈ ਵੋਟਾਂ ਨਹੀਂ।
ਹੈ, ਤੇਰਾ ਚਿਹਰੇ ਦਾ ਦਾਅਵੇਦਾਰ ਕੌਣ ਹੈ?
ਇੰਟਰਨਲ ਐਕਸਰਸਾਈਜ਼ ਹਾਈ ਕਮਾਂਡ ਨੇ ਕਰ ਲਈ ਆਪਣੀ, ਹਾਈ ਕਮਾਂਡ ਦਾ ਫੈਸਲਾ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੈ, ਬਾਕੀ ਪੰਜ ਕਿੱਥੋਂ ਆਣਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਸਵਾਲ ਮੀਡੀਆ ਦੇ ਸਾਹਮਣੇ ਆਏਗਾ ਔਰ ਜਿੰਨੇ ਚਾਹੀਦੇ ਆ ਪੂਰੇ ਹੋਣਗੇ, ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ।
ਪਰ ਡਾਕਟਰ ਸਾਹਿਬ, ਕਹਿੰਦੇ ਪੱਚੀ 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 ਲੱਖ ਰੁਪਈਆ ਵੀ।
ਮੈਂ ਤੁਹਾਨੂੰ ਕਿਹਾ ਉਹ ਉਹ ਜਿੰਨਾ ਮਰਜ਼ੀ ਜ਼ੋਰ ਪਾ ਲੈਣ, ਉਹ ਜਿੰਨੇ ਮਰਜ਼ੀ ਲਾਲਚ ਦੇ ਲੈਣ, ਲੇਕਿਨ ਕਾਂਗਰਸ ਪਾਰਟੀ ਪ੍ਰਪੇਅਰ ਹੈ। ਕਾਂਗਰਸ ਪਾਰਟੀ ਦਾ ਕੋਈ ਬੰਦਾ ਟੁੱਟਣ ਵਾਲਾ ਨਹੀਂ।
ਪਰ ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਸਰ, ਅੱਜ ਜਿਹੜੀ ਵੋਟਾਂ ਪਈਆਂ ਨੇ, ਅੱਜ ਵੋਟਾਂ ਪਈਆਂ ਨੇ, ਦਾਅਵੇਦਾਰ ਨੂੰ ਲੈ ਕੇ ਚਿਹਰਾ ਕਿਹੜਾ ਹੋਏਗਾ?
ਉਹ ਭਰੋਸੇਮੰਦ ਸੂਤਰਾਂ ਦਾ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਫੈਸਲਾ ਹੋਣ ਵਾਲਾ ਹੈ, ਚਿੰਤਾ ਨਾ ਕਰੋ।